ਤੇ ਅਸੀਂ ਕਹਿੰਦੇ ਸਾਬਕਾ ਸੈਨਿਕ ਰਹੇ ਹੋ ਤੁਸੀਂ?
ਹਾਂਜੀ, ਸਾਬਕਾ ਸੈਨਿਕ।
ਬਾਪੂ ਜੀ, ਦੁੱਖ ਤਕਲੀਫ ਵੀ ਹੈਗੀ ਹੈ, ਥੈਲੀ ਵੀ ਲੱਗੀ ਹੋਈ ਹੈ, ਫੇਰ ਵੀ ਤੁਸੀਂ ਉਰੇ ਪਹੁੰਚੇ ਹੋ, ਡਟੇ ਹੋਏ ਹੋ।
ਹਾਂਜੀ, ਇਹ ਆਪਣਾ ਹੱਕ ਹੈ ਜੀ, ਅਸੀਂ ਆਪਣੇ ਹੱਕ ਦੇ ਆਏ ਹਾਂ ਇੱਥੇ। ਅੰਦੋਲਨ ਹੈ ਜਿਹੜਾ, ਇਹ ਸ਼ਾਂਤਮਈ ਤਰੀਕੇ ਦੇ ਨਾਲ ਇਹ ਜਿੱਤਣਾ। ਜੇ ਸਾਨੂੰ ਸ਼ਾਂਤਮਈ ਤਰੀਕੇ ਦੇ ਨਾਲ ਨਹੀਂ ਜਿੱਤਣਾ ਹੁੰਦਾ ਤਾਂ ਦਿੱਲੀ ਸਵਾ ਸਾਲ ਕਿਉਂ ਬੈਠਦੇ? ਇਹ ਹੁਣ ਵੀ ਉਹੀ ਕੰਮ ਕਰ ਰਹੇ ਆ, ਪਰ ਮੋਰਚਾ ਇਹ ਉਤਨੀ ਦੇਰ ਨਹੀਂ ਲਾਣੇ ਕਾ, ਇਹ ਤਾਂ ਸਫਲ ਹੋਏਗਾ।
ਕਿਸਾਨ ਮੋਰਚੇ ਦੇ ਵਿੱਚ ਅਕਸਰ ਅਸੀਂ ਵੇਖਦੇ ਹਾਂ ਕਿ ਜੋਸ਼ ਤੇ ਹੋਸ਼ ਦੋਵਾਂ ਦਾ ਸੁਮੇਲ ਸਾਨੂੰ ਵੇਖਣ ਨੂੰ ਮਿਲਦਾ ਹੈ। ਕਿਸਾਨ ਸ਼ੰਭੂ ਬਾਰਡਰਾਂ ਦੇ ਉੱਤੇ ਡਟੇ ਹੋਏ ਨੇ, ਵੱਖ-ਵੱਖ ਕਾਲਾਂ ਦਿੱਤੀਆਂ ਜਾ ਰਹੀਆਂ ਨੇ। ਅੱਜ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਸਾਰੇ ਟੋਲ ਬੰਦ ਕਰਨ ਦੀ ਕਾਲ ਦਿੱਤੀ ਗਈ ਹੈ, ਤਾਂ ਉੱਥੇ ਹੀ ਚੰਡੀਗੜ੍ਹ ਪਟਿਆਲਾ ਹਾਈਵੇ ਵੀ ਬੰਦ ਕਰ ਦਿੱਤਾ ਗਿਆ। ਟੋਲ ਜਿਹੜੇ ਨੇ ਉਹ ਫ੍ਰੀ ਕਰਵਾ ਦਿੱਤੇ ਗਏ ਨੇ, ਉਹ ਹਾਈਵੇ ਜੋ ਹੈ ਉਸ ਦੇ ਟੋਲ ਜਿਹੜੇ ਨੇ ਉਹ ਬੰਦ ਕੀਤੇ ਗਏ ਨੇ। ਬਾਪੂ ਹੁਣੀ ਇੱਥੇ ਬੈਠੇ ਹੋਏ ਨੇ, ਤੁਸੀਂ ਦੇਖੋਗੇ ਨੌਜਵਾਨ ਵੀ ਬੈਠੇ ਹੋਏ ਨੇ, ਬਜ਼ੁਰਗ ਵੀ ਬੈਠੇ ਹੋਏ ਨੇ, ਔਰ ਬਜ਼ੁਰਗ ਜਿਹੜੇ ਤੁਸੀਂ ਵੇਖੋਗੇ ਕਿਹੋ ਜਿਹੇ ਹਾਲਾਤ ਨੇ, ਫੇਰ ਵੀ ਇੱਥੇ ਆਪਣੇ ਦ੍ਰਿੜ ਇਰਾਦਿਆਂ ਦੇ ਨਾਲ ਪਹੁੰਚੇ ਨੇ। ਬਾਪੂ ਹੁਣਾਂ ਦੇ ਥੈਲੀ ਲੱਗੀ ਹੋਈ ਹੈ, ਪਰ ਫੇਰ ਵੀ ਕਹਿੰਦੇ ਕਿ ਧਰਨੇ ਦੇ ਵਿੱਚ ਜਾਣਾ ਹੈ ਔਰ ਇੱਥੇ ਡਟ ਕੇ ਜੋ ਹੈ ਉਹ ਕਿਸਾਨਾਂ ਦੀ ਹਮਾਇਤ ਕਰਨੀ ਹੈ। ਗੱਲਬਾਤ ਕਰਦੇ ਹਾਂ। ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਸਾਧੂ ਸਿੰਘ ਜੀ।
ਸਾਧੂ ਸਿੰਘ ਜੀ। ਅਸੀਂ ਕਹਿੰਦੇ ਸਾਬਕਾ ਸੈਨਿਕ ਰਹੇ ਹੋ ਤੁਸੀਂ?
ਹਾਂਜੀ, ਸਾਬਕਾ ਸੈਨਿਕ।
ਬਾਪੂ ਜੀ, ਦੁੱਖ ਤਕਲੀਫ ਵੀ ਹੈਗੀ ਹੈ, ਥੈਲੀ ਵੀ ਲੱਗੀ ਹੋਈ ਹੈ, ਫੇਰ ਵੀ ਤੁਸੀਂ ਉਰੇ ਪਹੁੰਚੇ ਹੋ, ਡਟੇ ਹੋਏ ਹੋ।
ਹਾਂਜੀ, ਇਹ ਆਪਣਾ ਹੱਕ ਹੈ ਜੀ, ਅਸੀਂ ਆਪਣੇ ਹੱਕ ਦੇ ਆਏ ਹਾਂ ਇੱਥੇ। ਇਹਨਾਂ ਨੇ ਗੌਰਮਿੰਟ ਨੇ ਜਿਹੜੀ ਸਾਡੇ ਨਾਲ ਬਹੁਤ ਬੁਰੀ ਕਰੀ ਆ, ਇਹ ਅੰਗਰੇਜ਼ਾਂ ਵਾਲਾ ਕੰਮ ਕਰ ਰਹੇ ਆ। ਪਰ ਅੰਗਰੇਜ਼ਾਂ ਨੂੰ ਇਹ ਕਹਿੰਦੇ ਹੁਣ ਵੀ ਕਿਸਾਨ ਤਾਂ ਦੌੜ ਗਏ, ਭੱਜ ਗਏ। ਕਈ ਵਾਰ ਮੋਰਚੇ ਇਹਨਾਂ ਨੇ ਦਿੱਲੀ 'ਚ ਵੀ ਅਸੀਂ ਸਵਾ ਸਾਲ ਰਹੇ ਆ, ਇੱਥੇ ਵੀ ਮੈਂ ਸਵਾ ਸਾਲ ਰਿਹਾ, ਤਾਂ ਦਿੱਲੀ ਇਹ ਕਹਿੰਦੇ ਜੀ ਕਿਸਾਨ ਤਾਂ ਇਹਨਾਂ ਨੇ ਟਰਕਾ ਕੇ ਲੰਘਾ ਦਏ। ਇਹ ਮੋਰਚੇ ਇਸ ਤਰ੍ਹਾਂ ਹੁੰਦੇ ਹੀ ਰਹੇ ਪਹਿਲਾਂ ਤੋਂ ਵੀ। ਜਦੋਂ ਕਿ ਅੰਗਰੇਜ਼ਾਂ ਨੂੰ ਸਨ 1890 ਦੇ ਵਿੱਚ ਪਹਿਲਾਂ ਨਾ 1857 ਦੇ ਵਿੱਚ ਪਹਿਲਾ ਮੋਰਚਾ ਲੱਗਿਆ ਸੀ ਕਿ ਅੰਗਰੇਜ਼ਾਂ ਨੂੰ ਬਾਹਰ ਕੱਢੋ। 90 ਸਾਲ ਅੰਗਰੇਜ਼ਾਂ ਨੂੰ ਬਾਹਰ ਕੱਢਣੇ 'ਚ ਲੱਗੇ ਆ। ਕਦੇ ਮੋਰਚਾ ਫੇਲ ਹੋ ਗਿਆ, ਕਦੇ ਭਗਤ ਸਿੰਘ ਨੂੰ ਕੈਦ ਕਰ ਲਿਆ, ਕਦੇ ਕਿਸੇ ਨੂੰ ਕੈਦ ਕਰ ਲਿਆ, ਕਿਸੇ ਨੂੰ ਕਾਲੇ ਪਾਣੀ ਪਹੁੰਚਾ ਦਿਆ, ਕਿਸੇ ਨੂੰ ਕਿਸੇ ਪਹੁੰਚਾਤਾ। ਇਹ ਹੁਣ ਵੀ ਉਹੀ ਕੰਮ ਕਰ ਰਹੇ ਆ, ਪਰ ਮੋਰਚਾ ਇਹ ਉਤਨੀ ਦੇਰ ਨਹੀਂ ਲਾਣੇ ਕਾ, ਇਹ ਤਾਂ ਸਫਲ ਹੋਏਗਾ। ਉਦੋਂ ਅੰਗਰੇਜ਼ ਸੀ, ਅੰਗਰੇਜ਼ਾਂ ਨੂੰ ਜਦ ਬਾਹਰ ਕੱਢਤੇ ਤਾਂ ਇਹਨਾਂ ਨੂੰ ਕੱਢਣਾ, ਇਹ ਆਪਣੇ ਜੰਮੇ ਪਲੇ ਵੇ ਆ ਹਿੰਦੁਸਤਾਨ ਦੇ, ਇਹਨਾਂ ਨੂੰ ਕੱਢਣਾ ਸਾਨੂੰ ਆਸਾਨ ਹੈ।
ਬਾਪੂ, ਪਰ ਜਿਵੇਂ ਤੁਸੀਂ ਆਪ ਕਿਉਂਕਿ ਫੌਜ ਦੇ ਵਿੱਚ ਰਹਿ ਕੇ ਆਏ ਹੋ, ਹੁਣ ਇੱਕ ਪਾਸੇ ਜਵਾਨ ਹੈ ਤੇ ਇੱਕ ਪਾਸੇ ਕਿਸਾਨ ਹੈ। ਨੁਕਸਾਨ ਉਸ ਦਿਨ ਨੌਜਵਾਨਾਂ ਦਾ ਹੀ ਹੋਇਆ, 300 ਤੋਂ ਵੱਧ ਨੌਜਵਾਨ ਜ਼ਖਮੀ ਵੀ ਹੋ ਗਏ। ਕੀ ਲੱਗਦਾ ਹੈ ਕਿ ਜੇ ਹੁਣ ਇਹ ਬਾਰਡਰ ਟੱਪਣ ਦੀ ਗੱਲ ਕਹਿ ਰਹੇ ਨੇ, ਕੱਲ ਦਿੱਲੀ ਜਾਣ ਦੀ ਗੱਲ ਕਰ ਰਹੇ, ਨੁਕਸਾਨ ਤਾਂ ਫਿਰ ਨੌਜਵਾਨਾਂ ਦਾ ਹੀ ਹੋਊ?
ਦੇਖੋ ਜੀ, ਕੋਈ ਵੀ ਜਦੋਜਹਿਦ ਹੋ ਉਹਦੇ 'ਚ ਨੁਕਸਾਨ ਤਾਂ ਹੁੰਦੀ ਆ, ਪਰ ਲੇਕਿਨ ਇਹ ਤਾਂ ਜਵਾਨਾਂ ਨੂੰ, ਜਵਾਨ ਬੇਬਸ ਹੈ, ਉਹ ਸਰਵਿਸ ਕਰ ਰਹੇ ਆ, ਨੌਕਰੀ ਕਰ ਰਹੇ। ਮੈਂ ਵੀ 18 ਸਾਲ ਫੌਜ 'ਚ ਕਰੀ, ਸਾਡੇ ਵੀ ਲੇਹ ਦੇ ਵਿੱਚ ਸੰਨ 83 ਦੇ ਵਿੱਚ ਸਾਡੀ ਰਾਈਫਲਾਂ ਜਮ੍ਹਾਂ ਕਰ ਲਈ ਸੀ। ਅੰਗਰੇਜ਼ ਗਏ ਆ, ਜਾਂਦੇ ਜਾਂਦੇ ਵੇ ਲੜਾਈ ਆਪਣੇ ਮੁਸਲਮਾਨਾਂ ਦੀ ਤੇ ਹਿੰਦੂਆਂ ਦੀ ਪਵਾ ਗਏ।
ਉਹ ਦਿਮਾਗ ਸੀ ਉਹਨਾਂ ਦੇ ਵਿੱਚ। ਉਹਨਾਂ ਨੇ
ਕੀ ਲੱਗਦਾ, ਸ਼ਾਂਤਮਈ ਤਰੀਕੇ ਦੇ ਨਾਲ ਕੀ ਇਹ ਅੰਦੋਲਨ ਜਿੱਤਿਆ ਜਾ ਸਕਦਾ? ਸ਼ਾਂਤਮਈ ਤਰੀਕੇ ਨਾਲ ਰਹਿ ਕੇ ਕੀ ਇਹ ਜਿੱਤ ਪ੍ਰਾਪਤ ਹੋ ਸਕਦੀ?
ਦੇਖੋ ਜੀ, ਅਸੀਂ ਜ਼ੋਰ ਲਾ ਰਹੇ ਹਾਂ ਕਿ ਹਰੇਕ ਆਦਮੀ ਇਹੀ ਕਹਿੰਦਾ ਵੀ ਸ਼ਾਂਤਮਈ ਦੇ ਤਰੀਕੇ ਨਾਲ ਜਿੱਤਿਆ ਜਾਵੇ। ਕਿਸਾਨ ਇਹੀ ਜ਼ੋਰ ਲਾ ਰਹੇ ਆ, ਪਰ ਲੇਕਿਨ ਜੇਕਰ ਅੱਗੇ ਮੋਦੀ ਸਰਕਾਰ ਖੂਨ ਖਾਰਾ ਖੜਨੇ ਤੇ ਖੜੀ ਆ ਤਾਂ ਉਹ ਕਰੇਗੀ। ਪਹਿਲਾਂ ਵੀ ਇਹਨਾਂ ਨੇ ਕਰਿਆ, ਪਰ ਲੇਕਿਨ ਅਸੀਂ ਤਾਂ ਕਹਿੰਦੇ ਆ ਵੀ ਇਹ ਅੰਦੋਲਨ ਹੈ ਜਿਹੜਾ, ਇਹ ਸ਼ਾਂਤਮਈ ਤਰੀਕੇ ਦੇ ਨਾਲ ਇਹ ਜਿੱਤਣਾ। ਜੇ ਸਾਨੂੰ ਸ਼ਾਂਤਮਈ ਤਰੀਕੇ ਦੇ ਨਾਲ ਨਹੀਂ ਜਿੱਤਣਾ ਹੁੰਦਾ ਤਾਂ ਦਿੱਲੀ ਸਵਾ ਸਾਲ ਕਿਉਂ ਬੈਠਦੇ? 4 ਦਿਨ ਤੇ ਉੱਧਰ ਇੱਧਰ ਹੋ ਜਾਂਦੇ। ਹੁਣ ਵੀ ਕਿਤਨੇ ਦਿਨ ਹੋ ਗਏ ਸ਼ੰਭੂ, 7-8 ਦਿਨ ਹੋ ਗਏ, ਅੱਜ ਹਫ਼ਤੇ ਤੇ ਉੱਪਰ ਹੋ ਗਿਆ ਬੈਠਿਆਂ ਨੂੰ। ਤਾਂ ਹੁਣ ਵੀ ਕੁਛ ਨਾ ਕੁਛ ਜਵਾਨਾਂ ਦਾ ਸਾਡੇ ਸੱਟਾਂ ਵੀ ਲੱਗੀ, ਉਹਨਾਂ ਨੇ ਅੱਥਰੂ ਗੈਸ ਵੀ ਗੇਰੇ, ਗੋਲੀਆਂ ਵੀ ਚਲਾਈਆਂ। ਇਹ ਕੋਈ ਰਾਜ ਨਹੀਂ ਹੈ ਕਿ ਇੱਕ ਪਾਸੇ ਉੱਚੇ ਦੇ ਉੱਤੇ ਚੜ੍ਹ ਕੇ ਗੋਲੀਆਂ ਲੈ ਕੇ, ਰਾਈਫਲਾਂ ਲੈ ਕੇ, ਅੱਥਰੂ ਗੈਸ ਛੱਡ ਕੇ ਇਹ ਮੋਰਚਾ ਫੇਲ ਕਰਨਾ।
ਕਿਵੇਂ ਵੇਖਦੇ ਹੋ ਜੀ ਜਿਹੜੀਆਂ ਇਸ ਵੇਲੇ ਹਾਲਾਤ ਚੱਲ ਰਹੇ ਨੇ, ਕਿਉਂਕਿ ਟੋਲ ਤਾਂ ਜ਼ਰੂਰ ਬੰਦ ਕਰ ਦਿੱਤੇ ਨੇ, ਪਰ ਕੀ ਲੱਗਦਾ ਹੈ?
ਆਦਮੀ ਜੋ ਪਾਪ ਕਰਦਾ ਉਸ ਦੀ ਹੱਦ ਨਹੀਂ ਹੁੰਦੀ, ਨਾ ਉਸ ਦਾ ਕੋਈ ਪਬਲਿਕ, ਨਾ ਧੀ, ਨਾ ਭੈਣ, ਕੁਛ ਨਹੀਂ ਹੁੰਦਾ। ਉਹ ਪਾਪ ਪਰ ਜੁਟਿਆ ਵਾ ਹੁੰਦਾ। ਹਿੰਦੁਸਤਾਨ ਦੀ ਅੱਜ ਬੀਜੇਪੀ ਸਰਕਾਰ ਪਾਪ ਪਰ ਪਾਪ ਕਾ ਭਾਂਡਾ ਲੈ ਕੇ ਚਲੀ ਹੋਈ ਹੈ। ਉਹਨਾਂ ਨੂੰ ਕਿਸੇ ਤੱਕ ਕੋਈ ਮਤਲਬ ਨਹੀਂ। ਸਰਮਾਏਦਾਰ ਨੂੰ ਪਾਲ ਰਹੀ ਹੈ, ਗਰੀਬ ਆਦਮੀ ਨੂੰ ਖਤਮ ਕਰਨਾ ਚਾਹੁੰਦੀ ਹੈ। ਇੱਥੇ ਤੱਕ ਵੀ ਬਿਆਨ ਦੇ ਦਿਆ ਉਹਨਾਂ ਨੇ ਕਿ ਗਰੀਬ ਆਦਮੀ ਭਾਰਤ ਦਾ ਕਲੰਕ ਹੈ। ਉਹਨਾਂ ਨੂੰ ਕਲੰਕ ਦੱਸਿਆ, ਜਿਹੜੇ ਜੱਟ, ਜ਼ਿਮੀਂਦਾਰ, ਚੂਹੜੇ ਚਮਾਰ ਸਾਰੇ ਹੈ ਨਾ, ਉਹਨਾਂ ਨੂੰ ਕਲੰਕ ਦੱਸ ਰਹੇ ਨੇ। ਇਤਨਾ ਜ਼ੁਲਮ ਜਨਰਲ ਡਾਇਰ ਨੇ ਅੰਮ੍ਰਿਤਸਰ ਕੀਤਾ ਸੀ, ਜਿਤਨਾ ਜ਼ੁਲਮ ਇਹ ਪਬਲਿਕ ਤੇ ਅੱਜ ਕਰਨ ਲੱਗੇ ਹੋਏ ਹਨ। ਹਿੰਦੁਸਤਾਨ ਆਜ਼ਾਦ ਹੈ, ਬਾਰਡਰਾਂ ਦੀ ਕਿਆ ਲੋੜ ਹੈ? ਬਾਰਡਰਾਂ ਪਰ ਪੁਲਿਸ, ਫੌਜ ਰਹਿੰਦੀ ਹੈ, ਸਟੇਟਾਂ 'ਚ ਪੁਲਿਸ ਰਹਿੰਦੀ ਹੈ। ਇਹਨਾਂ ਨੇ ਦੇਖੋ ਅਜਿਹੇ ਬਾਰਡਰ ਬਣਾਏ, ਇਹੋ ਜਿਹੇ ਤਾਂ ਬਾਰਡਰ ਪਾਕਿਸਤਾਨ ਦੀ ਹੱਦ ਤੇ ਨਹੀਂ ਹੈ, ਉੱਥੇ ਵੀ ਕੰਡਿਆਂ ਵਾਲੀ ਤਾਰ ਲੱਗੀ ਹੋਈ ਹੋਈ ਹੈ। ਮੈਂ ਪਬਲਿਕ ਨੂੰ ਇਹੀ ਬੇਨਤੀ ਕਰਦਾ ਹਾਂ ਕਿ ਇਕਜੁੱਟ ਹੋ ਕੇ ਇਸ ਜ਼ੁਲਮੀ ਸਰਕਾਰ ਦਾ ਟਾਕਰਾ ਕਰੋ ਅਤੇ ਆਪਣੇ ਆਉਣ ਵਾਲੇ ਭਵਿੱਖ ਨੂੰ ਬਚਾਓ। ਬਸ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤਾਂ ਬਿਲਕੁਲ ਮੋਰਚੇ ਦੇ ਵਿੱਚ ਜਿਸ ਤਰੀਕੇ ਦੇ ਨਾਲ ਲੋਕ ਡਟੇ ਹੋਏ ਨੇ, ਤਾਂ ਹੁਣ ਟੋਲ ਪਲਾਜ਼ਿਆਂ ਦੇ ਉੱਤੇ ਵੀ ਕਿਸਾਨ ਜਥੇਬੰਦੀਆਂ ਪਹੁੰਚ ਰਹੀਆਂ ਨੇ। ਟੋਲ ਪਲਾਜ਼ੇ ਫ੍ਰੀ ਕਰਾ ਦਿੱਤੇ ਗਏ ਨੇ ਔਰ ਇਹੀ ਗੱਲ ਕਹਿ ਰਹੇ ਨੇ ਕਿ ਜੋ ਕਿਸਾਨਾਂ ਦੀਆਂ ਮੰਗਾਂ ਨੇ ਉਸ ਵੱਲ ਗੌਰ ਕੀਤਾ ਜਾਵੇ ਔਰ ਉਸ ਨੂੰ ਹੱਲ ਕੀਤਾ ਜਾਵੇ। ਕੈਮਰਾ ਪਰਸਨ ਜਸ਼ਨ ਨਾਲ ਗਗਨਦੀਪ ਸਿੰਘ, pro Punjab TV.